ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਪ੍ਰੈਸ ਕਲੱਬ ਵਿਖੇ, ਜਿੱਥੇ ਦੱਸ ਦਈਏ ਕਿ ਇੱਕ ਮਈ ਦੋ ਹਜ਼ਾਰ ਛੱਬੀ ਨੂੰ Laal Salaam ਨਾਮ ਦੀ ਇੱਕ ਮੂਵੀ ਜੋ ਕਿ ਹੈ ਵਰਲਡ ਵਾਈਡ ਰਿਲੀਜ਼ ਹੋਣੀ ਸੀ ਤੇ ਉਸ ਨੂੰ ਹੁਣ ਜੋ ਕੀ ਹੈ Censor Board ਦੇ ਵੱਲੋਂ ਰੋਕ ਲਗਾ ਦਿੱਤੀ ਗਈ ਹੈ। Censor Board ਦੇ ਵੱਲੋਂ ਕਿਉਂ ਰੋਕ ਲਗਾਈ ਗਈ ਹੈ, ਇਸ ਦਾ ਕਾਰਨ ਜਾਣਦੇ ਹਾਂ। ਟੀਮ ਦੇ ਮੈਂਬਰਸ ਵੀ ਸਾਡੇ ਨਾਲ ਮੌਜੂਦ ਨੇ। ਸਰ, ਜੋ Censor Board ਦੇ ਵੱਲੋਂ Laal Salaam ਮੂਵੀ ਨੂੰ ਅ, ਰੋਕ ਲਗਾ ਦਿੱਤੀ ਗਈ, ਕੀ ਕਾਰਨ ਸਮਝਦੇ ਹੋ ਕਿ ਕਿਉਂ ਰੋਕ ਲਗਾਈ ਗਈ?
ਜੋ ਉਹਨਾਂ ਨੇ ਸਾਨੂੰ ਆਫੀਸ਼ੀਅਲੀ ਮੇਲ ਕੀਤੀ ਹੈ, ਜੋ ਸਾਨੂੰ ਦੱਸਿਆ ਉਹਨਾਂ ਨੇ, ਇਹਦੇ ਵਿੱਚ ਜੋ ਰੀਜ਼ਨ ਦਿੱਤਾ ਉਹਨਾਂ ਨੇ ਦਿੱਤਾ ਕਿ violence against women and involvement of children in violence activity, ਇਹ ਉਹਨਾਂ ਨੇ ਰੀਜ਼ਨ ਦਿੱਤਾ, ਜਦ ਕਿ ਫਿਲਮ ਦੇ ਵਿੱਚ ਇੱਦਾਂ ਦਾ ਕੋਈ ਦ੍ਰਿਸ਼ ਹੈ ਨਹੀਂ ਗਾ ਸਾਡੇ ਮੁਤਾਬਕ। ਜੇ ਕੋਈ ਪਾਰਟੀਕੂਲਰ ਇੱਦਾਂ ਦਾ ਦ੍ਰਿਸ਼ ਤੁਹਾਨੂੰ ਲੱਗ ਰਿਹਾ ਸੀ ਤਾਂ ਅਸੀਂ ਉਹ ਕੱਟਣ ਨੂੰ ਤਿਆਰ ਸੀਗੇ।
ਅ, ਬਿਲਕੁਲ ਸਰ, ਜਿਹੜੀ ਵੱਡੀ ਵੱਡੀ ਮੂਵੀਜ਼ ਹੁੰਦੀਆਂ, ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਮੂਵੀਜ਼ ਬਣਦੀਆਂ ਨੇ, ਅ, ਕੋਈ ਜਿੱਦਾਂ ਸੀਨ ਆ ਗਿਆ ਕਿ ਜਿੱਦਾਂ ਹੁਣ ਇਸ ਮੂਵੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਵੂਮਨਸ ਦੇ ਅਗੇਂਸਟ ਵਾਇਲੈਂਸ ਯੂਜ਼ ਕੀਤੀ ਗਈ, ਮੋਸਟਲੀ ਮੂਵੀਜ਼ ਦੇ ਵਿੱਚ ਉਹ ਸੀਨ ਕਟਵਾ ਦਿੱਤੇ ਜਾਂਦੇ ਨੇ, ਪਰ ਇਸ ਮੂਵੀ ਨੂੰ ਸਿੱਧਾ ਅ, ਮਤਲਬ ਬੈਨ ਹੀ ਕਰ ਦਿੱਤਾ ਗਿਆ। ਉਸ ਨੂੰ ਕਿਵੇਂ ਵੇਖਦੇ ਹੋ? Censor Board ਦੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹ ਬਿਲਕੁਲ ਗਲਤ ਫੈਸਲਾ ਜੀ, ਇੱਦਾਂ ਦਾ ਕੁਝ ਹੈ ਨਹੀਂ ਫਿਲਮ ਦੇ ਵਿੱਚ। ਫਿਲ ਫੈਸਲਾ ਇਹ ਦਰੁਸਤ ਨਹੀਂ ਹੈਗਾ, ਇਸੇ ਲਈ ਅਸੀਂ ਇਹ ਸਾਰਾ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਕਿੰਨੀਆਂ ਫਿਲਮਾਂ ਤੁਸੀਂ ਦੇਖੋ ਜਿਨ੍ਹਾਂ ਦੇ ਵਿੱਚ ਔਰਤਾਂ ਦੇ ਵਿਰੁੱਧ ਅੱਤਿਆਚਾਰ, ਇਹਦੇ ਵਿੱਚ ਇਹਨਾਂ ਨੂੰ ਵਾਇਲੈਂਸ ਇਹ ਲੱਗਾ ਕਿ ਔਰਤ ਆਪਣੇ ਹੱਕ ਦੀ ਆਵਾਜ਼ ਉਠਾ ਰਹੀ ਹੈ। ਇਸ ਫਿਲਮ 'ਚ ਔਰਤਾਂ ਇਕੱਠੀਆਂ ਹੋ ਕੇ ਆਪਣੇ ਹੱਕ ਲਈ ਆਵਾਜ਼ ਉਠਾਉਂਦੀਆਂ, ਉਹ ਉਹਨਾਂ ਨੂੰ ਵਾਇਲੈਂਸ ਲੱਗ ਗਿਆ।
ਸਰ, ਉਹ ਸੀਨ ਸਮਝਾ ਸਕਦੇ ਹੋ, ਕੀ ਸੀਨ ਸੀਗਾ ਕਿ ਜਿਹਦੇ ਵਿੱਚ ਉਹਨਾਂ ਨੂੰ ਲੱਗਿਆ ਹੋਵੇ ਕਿ ਅ, ਜਿਹੜਾ ਇਹਨਾਂ ਨੇ ਦੋ ਤੁਹਾਨੂੰ ਕਾਰਨ ਦੱਸੇ, ਉਹ ਸੀਨ ਥੋੜ੍ਹਾ ਜਿਹਾ ਸਮਝਾ ਸਕਦੇ ਕੀ ਸੀਗਾ ਐਕਚੁਅਲ 'ਚ ਉਹ ਸੀਨ?
ਸਾਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਕਿ ਇੱਦਾਂ ਦਾ ਕੁਛ ਅਸੀਂ ਪਾਇਆ ਹੀ ਨਹੀਂ ਸੀ ਫਿਲਮ ਦੇ ਵਿੱਚ। ਫਿਲਮ 'ਚ ਇੱਕ ਕਰੈਕਟਰ 'ਚ ਇੱਕ ਜ਼ਿਮੀਂਦਾਰ ਦਾ ਕਰੈਕਟਰ ਜਿਹੜਾ ਤਰਸੇਮ ਪੌਲ ਜੀ ਵੱਲੋਂ ਨਿਭਾਇਆ ਗਿਆ। ਆਮ ਤੌਰ ਪਿੰਡਾਂ ਦੀ ਇਹ ਕਹਾਣੀ ਹੈ ਕਿ ਜ਼ਿਮੀਂਦਾਰ ਐਕਸਪਲੋਇਟ ਕਰਦੇ ਨੇ ਵੂਮਨਸ ਨੂੰ, ਜਿੱਦਾਂ ਕੁਛ ਜਿਹੜੇ ਤਕੜੇ ਜਾਂ ਕੁਛ ਕੁਝ ਹੀ ਮਾਨਸਿਕਤਾ ਦੇ, ਸਾਰੇ ਨਹੀਂ ਕਹਿ ਰਿਹਾ, ਕੁਝ ਕੁ ਬੰਦੇ ਇੱਦਾਂ ਦੇ, ਉੱਦਾਂ ਦਾ ਇੱਕ ਕਰੈਕਟਰ ਹੈ ਨਾ, ਪਿੰਡ 'ਚ ਕੁਝ ਕੁ ਹੁੰਦੇ ਵੀ ਨੇ। ਤੋ ਇਹ ਕਰੈਕਟਰ ਜਿਹਨੇ ਪੱਠੇ ਬੀਜੇ ਹੋਏ ਤਾਂ ਪੱਠਿਆਂ ਦੀ ਪੰਡ ਲਈ ਵੀ ਉਹ ਮਤਲਬ ਔਰਤਾਂ ਨੂੰ ਮਤਲਬ ਐਕਸਪ ਉਹਨਾਂ ਦਾ ਸ਼ੋਸ਼ਣ ਕਰਦਾ ਪਿਆ ਹੈ ਨਾ। ਇਸ ਤਰ੍ਹਾਂ ਦੀ ਮਾਨਸਿਕਤਾ ਦਾ ਉਹ ਬੰਦਾ ਜਾਂ ਇੱਦਾਂ ਚਾਹੁੰਦਾ ਹੈ ਨਾ। ਇੱਕ ਇੱਕ ਉਹਦੇ ਇਸ ਵਿਦਰੋਹ ਦੇ ਵਿੱਚ ਫਿਰ ਔਰਤਾਂ ਸਾਰੀਆਂ ਇਕੱਠੀਆਂ ਹੋ ਕੇ ਉਹਦੇ ਖਿਲਾਫ ਖੜ੍ਹ ਜਾਂਦੀਆਂ ਕਿ ਨਹੀਂ, ਇਹ ਅਸੀਂ ਇਹ ਸਹਿਣ ਨਹੀਂ ਕਰਾਂਗੇ।
ਜੀ, ਇੱਕ ਜਿਹੜਾ ਅ, ਬੱਚੇ ਦਾ ਸੀਨ ਦੱਸ ਰਹੇ, ਉਹ ਕੀ ਸੀਨ ਸੀਗਾ ਕਿ?
ਉਹ ਇਸ ਇਸੇ ਨਾਲ ਸੰਬੰਧਿਤ ਹੈ ਕਿ ਉਹ ਬੱਚਾ ਆਪਣੀ ਮਾਂ ਨੂੰ ਦੇਖ ਲੈਂਦਾ ਨਾ ਕਿ ਜ਼ਿਮੀਂਦਾਰ ਉਹਦੇ ਨਾਲ ਕੁਛ ਗਲਤ ਕਰਨ ਲੱਗਾ, ਫਿਰ ਉਹ ਫੈਸਲਾ ਲੈਂਦਾ ਕਿ ਕਹਾਣੀ ਦੇ ਉਹ ਕੱਟਿਆ ਜਾ ਸਕਦਾ ਸੀ।
ਪਰ ਉਹ ਸੀਨ ਕਟਾਇਆ ਵੀ ਜਾ ਸਕਦਾ ਸੀਗਾ।
ਉਹ ਫਿਰ ਦਾਤੀ ਚੁੱਕਦਾ ਔਰ ਉਹ ਉਹ ਕਿਰਦਾਰ ਬਲਵਿੰਦਰ ਕੰਗ ਜੀ ਨੇ ਨਿਭਾਇਆ ਹੋਇਆ। ਉਹ ਬੱਚਾ ਛੋਟੇ ਦਾ ਸੀਨ, ਉਸ ਤੋਂ ਬਾਅਦ ਉਹ ਐਕਚੁਅਲੀ ਬੇਸਿਕ ਦਿਖਾਇਆ ਗਿਆ ਸੀ। ਉਹ ਇਹ ਜਿਹੜੇ ਕਰੈਕਟਰ ਨੇ ਕਿਉਂ ਜਾ ਕੇ ਅੱਗੇ ਜਾ ਕੇ ਇਸ ਮੂਵਮੈਂਟ ਦੇ ਵਿੱਚ ਰਲ ਜਾਂਦੇ ਆ। ਐਕਚੁਅਲੀ ਫਿਲਮ ਨਕਸਲਾਈਟ ਮੂਵਮੈਂਟ ਨਾਲ ਜੁੜਦੀ ਜਾ ਕੇ, ਫਿਰ ਉਹ ਜਾ ਕੇ ਕਿਉਂ ਰਲ ਜਾਂਦੇ ਨੇ ਇਹਦੇ ਵਿੱਚ, ਉਹਦਾ ਇੱਕ ਬੇਸਿਕ ਜਦੋਂ ਬੈਕਗਰਾਉਂਡ ਚੱਲਦਾ ਨਾ, ਦੋ ਘਟਨਾਵਾਂ ਦਾ ਇਹਦੇ ਵਿੱਚ ਜ਼ਿਕਰ ਕੀਤਾ ਗਿਆ। ਇੱਕ ਤਾਂ ਇਹ ਵਾਲੀ ਕਿ ਕਿੱਦਾਂ ਜਿੱਦਾਂ ਵੱਡੇ ਜ਼ਿਮੀਂਦਾਰ ਜਾਂ ਕੁਛ ਕਿ ਆਰਥਿਕ ਸ਼ੋਸ਼ਣ ਅਤੇ ਮਾਨਸਿਕ ਅਤੇ ਸਰੀਰਕ ਸ਼ੋਸ਼ਣ ਕਰਦੇ ਨੇ ਜਾਂ ਸਰਮਾਏਦਾਰੀ ਕਰਦੀ ਹੈ ਇੱਦਾਂ, ਹੈ ਨਾ, ਉਹਦੇ ਬਾਰੇ ਗੱਲ ਕਿ ਉਹਨਾਂ ਤੋਂ ਸਤਾਏ ਹੋਏ ਲੋਕ ਫਿਰ ਸੰਘਰਸ਼ਾਂ ਦੇ ਰਾਹ 'ਤੇ ਤੁਰ ਪੈਂਦੇ ਨੇ, ਇੱਕ ਇੱਕ ਇਹ ਕਿਸਮ ਦਾ, ਹੈ ਨਾ। ਇਹਦੇ ਵਿੱਚ ਉਹ ਫਿਰ ਜਾ ਕੇ ਉਸ ਮੂਵਮੈਂਟ ਦੇ ਵਿੱਚ ਰਲਦਾ ਅਤੇ ਫਿਰ ਇਹ ਦੋ ਕਰੈਕਟਰ ਨੇ ਫਿਲਮ ਦੇ ਵਿੱਚ ਜਿਹੜੇ ਫੈਸਲਾ ਲੈਂਦੇ ਕਿ ਸਾਡੀ ਲੜਾਈ ਜਿਹੜੀ ਆ, ਜਿਵੇਂ ਭਗਤ ਸਿੰਘ ਹੁਣਾਂ ਨੇ ਅਸੈਂਬਲੀ 'ਚ ਬੰਬ ਸੁੱਟ ਕੇ ਉਸ ਤੋਂ ਬਾਅਦ ਗ੍ਰਿਫਤਾਰੀ ਦਿੱਤੀ ਅਤੇ ਫਿਰ ਜਾ ਕੇ ਗੱਲ ਰੱਖੀ ਆਪਣੀ ਕੋਰਟ ਕੋਰਟ ਦੇ ਅੱਗੇ। ਤਾਂ ਇਹ ਵੀ ਕੁਛ ਇਸ ਤਰ੍ਹਾਂ ਦੇ ਕਰਦੇ ਕਿ ਅਸੀਂ ਬਹੁਤ ਲੜਾਈ ਲੜ ਲਈ, ਹੁਣ ਆਪਾਂ ਇਹ ਆਪਣੇ ਮਸਲੇ ਮਾਣਯੋਗ ਅਦਾਲਤ ਅੱਗੇ ਰੱਖਾਂਗੇ। ਅਤੇ ਫਿਰ ਦੋ ਨੌਜਵਾਨਾਂ ਦੇ ਵਿੱਚੋਂ ਜਿਹੜਾ ਕਰੈਕਟਰ ਇੱਕ ਕੰਗ ਜੀ ਨੇ ਨਿਭਾਇਆ, ਇੱਕ ਮੈਂ, ਜਾ ਕੇ ਆਪਣੇ ਆਪ ਨੂੰ ਅਰੈਸਟ ਕਰਾ ਦਿੰਦੇ ਆ, ਔਰ ਅਰੈਸਟ ਕਰਾ ਕੇ ਜਦੋਂ ਫਿਰ ਉਹ ਕੋਰਟ ਦੇ ਅੱਗੇ ਪੇਸ਼ ਕੀਤੇ ਜਾਂਦੇ ਆ ਅਤੇ ਉੱਥੇ ਜਾ ਕੇ ਫਿਰ ਉਹ ਗੱਲ ਰੱਖਦੇ ਕਿ ਆਖਿਰ ਸਾਨੂੰ ਹਥਿਆਰ ਚੱਕਣ ਦੀ ਲੋੜ ਕਿਉਂ ਪੈ ਗਈ। ਇੱਥੇ ਇੱਕ ਡਾਇਲੋਗ ਆ ਕਿ ਜੱਜ ਸਾਹਿਬ, ਅਸੀਂ ਮਜ਼ਦੂਰ ਜਮਾਤ 'ਚੋਂ ਹਾਂ, ਸਾਡੇ ਹੱਥਾਂ 'ਚ ਦਾਤੀਆਂ ਸਨ, ਹਥੌੜੇ ਸਨ, ਹਲ ਸਨ, ਇਹ ਸਾਡੇ ਹੱਥਾਂ 'ਚ ਹਥਿਆਰ ਕਿਵੇਂ ਆ ਗਏ? ਕੀ ਮਾਣਯੋਗ ਅਦਾਲਤ ਇਹ ਜਾਣਨਾ ਚਾਹੇਗੀ? ਅਤੇ ਫਿਰ ਉਹ ਇੱਕ ਜੱਜ ਦਾ ਕਰੈਕਟਰ ਜਿਹੜਾ ਚੱਠਾ ਮੈਮ ਨੇ ਨਿਭਾਇਆ, ਫਿਰ ਉਹ ਕੋਰਟ ਔਡਰ ਕਰਦੇ ਕਿ ਹਾਂਜੀ ਦੱਸੋ, ਅਸੀਂ ਤੁਹਾਡੀ ਗੱਲ ਸੁਣਨੀ ਚਾਹਵਾਂਗੇ। ਕੋਰਟ ਅੱਗੇ ਫਿਰ ਗੱਲ ਰੱਖੀ ਜਾਂਦੀ, ਉੱਥੋਂ ਕਹਾਣੀ ਬੈਕਗਰਾਉਂਡ ਚੱਲਦੀ ਕਿ ਕਿਉਂ ਆਖਿਰ ਕਿਉਂ ਲੋੜ ਪੈ ਗਈ, ਆਖਿਰ ਨੂੰ ਲੋਕਾਂ ਨੂੰ ਸੰਘਰਸ਼ ਦੇ ਰਾਹ 'ਤੇ ਤੁਰਨ ਦੀ ਲੋੜ ਕਿਉਂ ਪੈ ਗਈ। ਇੱਥੇ ਮਸਲਾ ਲੋੜ ਐਂਡ ਪੂਰਤੀ ਦਾ ਹੈ ਜੀ, ਕਿ ਕਿਉਂ ਲੋੜ ਪੈ ਗਈ, ਕਿਉਂ ਵਿਦਰੋਹ ਹੋ ਰਹੇ ਨੇ, ਕਿਉਂ ਕਿਸਾਨਾਂ ਨੂੰ ਲੋੜ ਪੈ ਗਈ ਕਿ ਉਹ ਟਰੈਕਟਰ ਜਾਂ ਟਰਾਲੀਆਂ ਆਪਣੇ ਗੱਡਿਆਂ ਦੇ ਉੱਤੇ ਦਿੱਲੀ ਨੂੰ ਤੁਰ ਪਏ ਸੀ, ਕਿਉਂ ਲੋੜ ਪੈ ਗਈ? ਆਖਰ ਤਾਂ ਉਹਦੀ ਵਜ੍ਹਾ ਹੋਏਗੀ ਨਾ ਕੋਈ ਨਾ ਕੋਈ। ਤੁਸੀਂ ਫਿਰ ਟੋਏ ਪੁੱਟ ਦਿੱਤੇ, ਅੱਗੇ ਕਿੱਲ ਬੀਜ ਦਿੱਤੇ, ਉਹ ਤੁਸੀਂ ਉਹ ਤਾਂ ਸਥਾਪਤੀ ਜੋ ਕਰ ਰਹੀ ਕਰ ਹੀ ਰਹੀ ਹੈ।
ਜੀ ਸਰ, ਤੁਸੀਂ ਗੱਲਬਾਤ ਦੌਰਾਨ ਪ੍ਰੈਸ ਮਤਲਬ ਜਦੋਂ ਪ੍ਰੈਸ ਕਾਨਫਰੰਸ ਤੇ ਤੁਸੀਂ ਦੱਸਿਆ ਕਿ ਦੋ ਹਜ਼ਾਰ ਤੇਈ 'ਚ ਇਹ ਮੂਵੀ ਜੋ ਕੀ ਹੈ ਬਣਨੀ ਸ਼ੁਰੂ ਹੋਈ ਤੇ ਚੌਵੀ ਦੇ ਐਂਡ 'ਤੇ ਮੂਵੀ ਜੋ ਕੀ ਹੈ ਤਿਆਰ ਹੋ ਗਈ। ਉਸ ਤੋਂ ਬਾਅਦ ਜਦ ਓ ਟੀ ਟੀ 'ਤੇ ਜਾਂ ਸਿਨੇਮਾ ਘਰਾਂ 'ਚ ਲਾਂਚ ਕਰਨੀ ਸੀਗੀ, ਉਸ ਤੋਂ ਪਹਿਲਾਂ Censor Board ਦੀ ਪਰਮਿਸ਼ਨ ਦੀ ਗੱਲ ਹੋਈ। ਤੁਹਾਡੇ ਕੋਲ ਇਹ ਪੇਪਰਸ ਵੀ ਪਏ ਨੇ। ਜਦੋਂ ਤੁਸੀਂ Censor Board ਨੂੰ ਫੋਨ ਕੀਤੇ ਜਾਂ ਕਾਫੀ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਫੋਨ ਫੋਨ ਕੀਤੇ ਗਏ, ਔਰ ਉਸ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਲੱਗਦਾ ਨਹੀਂ ਕਿ ਜੋ ਮਤਲਬ ਤੁਹਾਡੇ ਵੱਲੋਂ ਕਾਫੀ ਫੋਨ ਵਗੈਰਾ ਕੀਤੇ ਗਏ, ਉਹਨਾਂ ਵੱਲੋਂ ਰਿਸਪੋਂਸ ਦੇਣਾ ਚਾਹੀਦਾ ਸੀਗਾ, ਕਿਉਂਕਿ ਹੁਣ ਦੋ ਹਜ਼ਾਰ ਛੱਬੀ ਆ ਗਈ ਹੋਈ ਹੈ, ਕਾਫੀ ਟਾਈਮ ਇਹ ਮੂਵੀ ਲਟਕਦੀ ਰਹੀ। ਕਿਵੇਂ ਵੇਖਦੇ ਹੋ?
ਬਹੁਤ ਫੋਨ ਕਾਲ ਕੀਤੇ ਜਾਂ ਦੇਖੋ ਡਿਟੇਲਸ ਪਈਆਂ ਹੋਈਆਂ ਨੇ ਉਹਦੇ, ਮਤਲਬ ਇੱਕ ਨੰਬਰ 'ਤੇ ਬਵੰਜਾ ਵਾਰ ਕਾਲ ਹੋਈ, ਕਿਸੇ 'ਤੇ ਤੀਹ ਵਾਰ ਹੋਈ, ਕਿਸੇ ਦਾ ਅਠਾਰਾਂ ਵਾਰ ਹੋਈ, ਹੈ ਨਾ। ਉਹਨਾਂ ਦੇ ਲੈਂਡਲਾਈਨ ਨੰਬਰ ਨੇ, ਰਿਕਾਰਡਿੰਗਸ ਤੱਕ ਪਈਆਂ ਹੋਈਆਂ ਮੇਰੇ ਕੋਲ। ਫੋਨ ਮੇਰਾ ਰਿਕਾਰਡਿੰਗ 'ਤੇ ਲੱਗਾ ਹੁੰਦਾ ਸੀ ਮੈਂ ਕਿ ਕੀ ਗੱਲਬਾਤ ਹੋ ਰਹੀ ਸਾਡੀ ਆਪਸ ਵਿੱਚ।
ਸਰ, ਐਕਚੁਅਲ 'ਚ ਕੀ ਗੱਲਬਾਤ ਹੋਈ ਸੀ ਉਹਨਾਂ ਨੇ ਕੋਈ?
ਕੋਈ ਰੀਜ਼ਨ ਨਹੀਂ ਸੀ ਉਹਨਾਂ ਕੋਲ। ਪਹਿਲਾਂ ਤਾਂ ਉਹ ਸਕਰੀਨਿੰਗ ਲਈ ਟਾਈਮ ਹੀ ਨਹੀਂ ਸੀ ਦੇ ਰਹੇ ਜੀ, ਉਹਨਾਂ ਨੇ ਸੱਤ ਅੱਠ ਮਹੀਨੇ ਤਾਂ ਲਟਕਾ ਹੀ ਦਿੱਤਾ, ਜਦ ਕਿ ਪੰਤਾਲੀ ਦਿਨ ਦੇ ਅੰਦਰ ਉਹਨਾਂ ਨੂੰ ਜੋ ਰਾਈਟ ਟੂ ਸਰਵਿਸ ਐਕਟ ਦੇ ਮੁਤਾਬਕ ਜਾਂ ਜੋ ਉਹਨਾਂ ਦੇ ਨਿਯਮ ਬਣੇ ਹੋਏ ਉਹਨਾਂ ਦੇ ਵਿੱਚ ਪੰਤਾਲੀ ਦਿਨ 'ਚ ਅਸੀਂ ਫਿਲਮ ਦੇਣੀ ਹੁੰਦੀ ਹੈ।
ਚਲੋ ਹੋਰ ਟਾਈਮ ਲਾ ਲਓ, ਵਿੱਚ ਕੁਛ ਹੋਰ ਰੁਝੇਵੇਂ ਹੋ ਗਏ ਹੋਣਗੇ, ਪਰ ਅੱਠ ਨੌ ਮਹੀਨੇ ਫਿਲਮ ਜਾਂ ਸਾਲ ਲਟਕਾਈ ਰੱਖਣੀ, ਅਤੇ ਫਿਰ ਉਹਦਾ ਵੀ ਕੋਈ ਅੱਛਾ ਰੀਜ਼ਨ ਉਹਨਾਂ ਨੇ ਦਿੱਤਾ ਨਹੀਂ ਸਾਨੂੰ ਵੀ। ਤੁਸੀਂ ਦੇਖੋ ਕਿ ਫਿਲਮ ਅੱਜ ਦੇਖੀ ਜਾਂਦੀ, ਮੰਨ ਲਓ ਤਿੰਨ ਦਸੰਬਰ ਅੱਜ ਹੋਵੇ ਅਤੇ ਅੱਜ ਅਗਰ ਫਿਲਮ ਦੇਖੀ ਜਾਵੇ ਤਾਂ ਦੋ ਮਹੀਨੇ ਬਾਅਦ ਥੋੜ੍ਹੀ ਨਾ ਜਾ ਕੇ ਦੱਸੋਗੇ ਕਿ ਫਿਲਮ 'ਚ ਕੀ ਸੀਗਾ, ਕਿਵੇਂ ਯਾਦ ਰਹੇਗਾ ਤੁਹਾਨੂੰ? ਮੈਂ ਉਹਨਾਂ ਦੇ ਜਿਹੜੇ ਸੀ ਓ ਸੀ ਮੈਡਮ ਲਕਸ਼ਮੀ, ਮੈਂ ਕਿਹਾ ਮੈਮ ਮੇਰੀ ਮੈਨੂੰ ਇੱਕ ਵੈਸੇ ਲੋਜਿਕ ਸਮਝਾਓ ਕਿ ਤੁਸੀਂ ਫਿਲਮ ਦੇਖੀ ਤਿੰਨ ਦਸੰਬਰ ਨੂੰ ਅਤੇ ਫੈਸਲਾ ਜਾ ਕੇ ਤੁਸੀਂ ਉਨੱਤੀ ਨੂੰ ਦੇਣ ਡਏ ਹੋ, ਉਨੱਤੀ ਜਨਵਰੀ ਨੂੰ, ਮਤਲਬ ਦੋ ਮਹੀਨੇ ਦਾ ਗੈਪ ਪਾ ਤਾ ਤੁਸੀਂ ਵਿੱਚ। ਸਮਝਾਓ ਮੈਨੂੰ ਕਿ ਜਿਹੜੇ ਬੰਦੇ ਉਹ ਫਿਲਮ ਨੂੰ ਦੇਖ ਰਹੇ ਸੀ ਉਹ ਜਾਂ ਤਾਂ ਡਿਸੀਜ਼ਨ ਕਿਉਂ ਟਾਈਮ ਲੱਗ ਗਿਆ ਇੰਨਾ, ਮਤਲਬ ਇੰਨਾ ਟਾਈਮ ਕਿਉਂ ਲੱਗ ਗਿਆ? ਤੁਸੀਂ ਕੋਈ ਪ੍ਰਤੀਕਰਮ ਹੁਣੇ ਦਓਗੇ ਨਾ ਅਗਰ ਕਿਸੇ ਚੀਜ਼ ਨੂੰ ਤੁਸੀਂ ਚੰਗਾ ਜਾਂ ਮਾੜਾ ਜੋ ਵੀ ਕਹੋਗੇ। ਇਹ ਨਹੀਂ ਅੱਜ ਤੋਂ ਕਿ ਕਾਨਫਰੰਸ ਅਸੀਂ ਅੱਜ ਕਰ ਰਹੇ ਹਾਂ ਤਾਂ ਦੋ ਮਹੀਨੇ ਬਾਅਦ ਉਹਦਾ ਜਾ ਕੇ ਪ੍ਰਤੀਕਰਮ ਨਿਕਲੇ, ਇੱਦਾਂ ਤਾਂ ਨਹੀਂ ਨਾ ਹੋਏਗਾ। ਉਹ ਦੋ ਮਹੀਨੇ ਕਿੱਥੇ ਰਹੀ ਫਿਲਮ, ਕੀ ਉਹ ਕੋਈ ਜਵਾਬ ਹੈ ਇਹਨਾਂ ਦੇ ਕੋਲ ਕੁਛ ਨਹੀਂ।
ਸਰ, ਕੀ ਲੱਗਦਾ ਇਹ ਫੈਸਲਾ ਜੋ ਅ, ਪੰਜਾਬੀ ਸਿਨੇਮਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਅ, ਕਾਫੀ ਟਾਈਮ ਪਹਿਲਾਂ ਜਿੱਦਾਂ ਤੁਸੀਂ ਦੱਸਿਆ ਮੂਵੀ Censor Board ਦੇ ਵੱਲੋਂ ਦੇਖੀ ਗਈ ਤੇ ਦੋ ਮਹੀਨੇ ਬਾਅਦ ਇਸ ਦੀ ਜੋ ਕੀ ਹੈ ਰਿਐਕਸ਼ਨ ਆ ਰਿਹਾ ਹੈਗਾ, ਕਿਵੇਂ ਵੇਖਦੇ ਹੋ ਇਸ ਨੂੰ?
ਇਸ ਦਾ ਤਾਂ ਬਿਹਤਰ ਜਵਾਬ ਤਾਂ ਦਰਸ਼ਨ ਭਾਜੀ ਹੁਣੀ ਦੇਣਗੇ, ਕਿਉਂਕਿ ਇਹ ਪੰਜਾਬੀ ਸਿਨੇਮੇ ਤੋਂ ਬਹੁਤ ਲੰਬੇ ਸਮੇਂ ਤੋਂ, ਅਸੀਂ ਤਾਂ ਹੁਣ ਸ਼ਾਇਦ ਅੱਠ ਦਸ ਸਾਲ ਤੋਂ ਲੱਗੇ ਹੋਏ ਹਾਂ, ਬਾਰਾਂ ਸਾਲ, ਇਹਨਾਂ ਦੀ ਪੂਰੀ ਜ਼ਿੰਦਗੀ ਗੁਜ਼ਰ ਗਈ ਹੈ ਪੰਜਾਬੀ ਸਿਨੇਮੇ ਨੂੰ ਜਿੰਨਾ ਬਿਹਤਰ ਤਰੀਕੇ ਨਾਲ ਸਮਝਦੇ ਨੇ ਕਿ Censor Board ਤੱਕ ਨੂੰ ਜਾਂ ਅੰਦਰਲੀਆਂ ਜਿੰਨੀਆਂ ਸੰਸਥਾਵਾਂ ਕੰਮ ਕਰਦੀਆਂ ਨੇ, ਬਹੁਤ ਇਹਦਾ ਜਵਾਬ ਤੁਸੀਂ ਦਿਓਗੇ।
ਦੇਖੋ, ਇਸ ਤਰ੍ਹਾਂ ਹੈਗਾ, Censor Board ਜਿਹੜਾ ਸਾਡਾ ਗੌਰਮੈਂਟ ਆਫ ਇੰਡੀਆ the board ਹੈ, ਵਾਇਲੇਸ਼ਨ ਤੁਸੀਂ ਦੇਖਦੇ ਹੋ ਬਹੁਤ। ਹੁਣ ਮੈਂ ਜ਼ਿਕਰ ਕੀਤਾ ਸੀ ਫਿਲਮ ਦਾ, ਉਹਦੇ 'ਚ ਇਸ ਮੇਰੇ ਖਿਆਲ ਕਿੰਨੀ ਵਾਇਲੇਸ਼ਨ ਆਉਂਦੇ ਅੰਦਰ, ਹੈ ਨਾ। ਔਰਤ ਦੇ ਕਿਰਦਾਰ ਨੂੰ ਅਸੀਂ ਜੋ ਇਹਨਾਂ ਨੇ ਦੱਸਿਆ ਸਟੋਰੀ ਦੇ ਮੁਤਾਬਕ ਅਸੀਂ ਨਹੀਂ ਦਿਖਾਵਾਂਗੇ ਤਾਂ ਅਸੀਂ ਆਪਣੀ ਸਟੋਰੀ ਨਾਲ ਖਰੇ ਨਹੀਂ ਉਤਰਾਂਗੇ, ਕਿਉਂਕਿ ਸਿਨੇਮਾ ਜਿਹੜਾ ਦੇਖੋ ਅਮੀਰੀ ਗਰੀਬੀ ਦਾ ਜਿਹੜਾ ਸਾਡੇ ਵਿੱਚ ਚੱਲਦਾ ਆਇਆ ਸ਼ੁਰੂ ਤੋਂ, ਹਰ ਸਿਨੇਮੇ ਦੇ ਵਿੱਚ ਸਾਡੀ ਕਹਾਣੀਆਂ ਇਹੀ, ਕਿਉਂਕਿ ਜੇ ਇਹ ਰੀਅਲ ਕਹਾਣੀ ਹੈ, ਕੋਈ ਮਨ ਘੜਤ ਕਹਾਣੀਆਂ ਨਹੀਂ ਹੈਗੀਆਂ, ਕਿਉਂਕਿ ਸਮਾਜ 'ਚ ਜੋ ਵਿਚਰਦਾ, ਜੋ ਲੇਖਕ ਦੇਖਦਾ, ਜੋ ਡਾਇਰੈਕਟਰ ਦੇਖਦਾ, ਜੋ ਐਕਟਰ ਦੇਖਦੇ ਆ, ਉਹੀ ਭੂਮਿਕਾ ਨਿਭਾਉਂਦੇ ਹਾਂ ਆਪਾਂ, ਹੈ ਨਾ। ਅਸਲ ਲਾਈਫ ਦੇ ਵਿੱਚ ਇਹੀ ਕੁਛ ਹੋ ਰਿਹਾ ਅਤੇ ਮੇਰੇ ਖਿਆਲ ਤੋਂ ਕੋਈ ਐਡਾ ਵੱਡਾ ਰੀਜ਼ਨ ਵੀ ਹੈ ਨਹੀਂ ਜਿਹੜੀ ਇਹਨਾਂ ਨੇ ਦੱਸਿਆ। ਇੱਕ ਔਰਤ ਅਗਰ ਖੇਤਾਂ 'ਚ ਪੱਠੇ ਲੈਣ ਜਾਂਦੀ ਹੈ ਜਾਂ ਕੰਮ ਕਰਦੀ ਹੈ ਅਤੇ ਉਹਦੇ 'ਤੇ ਕੋਈ ਬੁਰੀ ਨਿਗਾਹ ਰੱਖ ਰਿਹਾ, ਤਾਂ ਇੱਕ ਨੋਰਮਲ ਗੱਲਾਂ ਨੇ, ਇਹ ਤਾਂ ਸਮਾਜ 'ਚ ਬਹੁਤ ਕੁਛ ਹੋ ਰਿਹਾ।
ਜੀ ਬਿਲਕੁਲ ਸਰ, ਕੁਐਸਚਨ ਸੀਗਾ, ਕੀ ਲੱਗਦਾ ਹੈ ਕਿ ਪੰਜਾਬੀ ਸਿਨੇਮਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੈਂਸਰ ਬੋਰਡ?
ਹਾਂ, ਬਹੁਤ ਮੈਂ ਕਹਿੰਦਾ ਜੀ ਪੰਜਾਬੀ ਸਿਨੇਮਾ ਨਹੀਂ, ਸਾਰਾ ਪੰਜਾਬ ਹੀ ਦਬਾਉਣ ਦੀ ਕੋਸ਼ਿਸ਼ ਹੈ ਇਸ ਟਾਈਮ, ਕਿਉਂਕਿ ਇਸ ਟਾਈਮ ਜਿਹੜਾ ਸਰਕਾਰਾਂ ਨੇ ਪੰਜਾਬ ਨੂੰ ਬੁਰੀ ਤਰ੍ਹਾਂ ਘੇਰਿਆ ਹੋਇਆ। ਕੱਲਾ ਤੁਸੀਂ ਦੇਖੋ ਨਾ ਕਿੱਡੀਆਂ ਕਿੱਡੀਆਂ ਵੱਡੀਆਂ ਫਿਲਮਾਂ ਸਾਡੀਆਂ ਜਿਹੜੀਆਂ ਬੈਨ ਕਰ ਦਿੱਤੀਆਂ ਗਈਆਂ, ਅਤੇ ਓ ਟੀ ਟੀ ਦੇ ਉੱਤੇ ਸਾਡੀਆਂ ਫਿਲਮਾਂ ਬੈਨ, ਓ ਟੀ ਟੀ 'ਤੇ ਤਾਂ ਰਿਲੀਜ਼ ਕਰਨ ਨੂੰ ਕੋਈ ਨਹੀਂ ਰੋਕ ਸਕਦਾ, ਉੱਥੇ ਵੀ ਬੈਨ ਕਰ ਦਿੱਤੀਆਂ ਗਈਆਂ। ਇਹਨਾਂ ਨੇ ਇੰਨੀ ਮਿਹਨਤ ਕੀਤੀ ਹੈ, ਇੰਨੀ ਵਧੀਆ ਸਟੋਰੀ ਹੈ, ਕੋਈ ਡਿਫਰੈਂਟ ਸਿਨੇਮਾ ਲੈ ਕੇ ਆ ਰਹੇ ਹੈ ਅਤੇ ਤੁਸੀਂ ਉਹ ਵੀ ਰਿਲੀਜ਼ ਨਹੀਂ ਹੋਣ ਦੇ ਰਹੇ। ਉਹਨਾਂ ਦਾ ਮਤਲਬ ਇਹੀ ਹੈ ਵੀ ਤੁਸੀਂ ਉਹ ਹਾਸੋਹੀਣੀਆਂ ਫਿਲਮਾਂ 'ਚ ਫਸੇ ਰਹੋ, ਤੁਸੀਂ ਪੰਜਾਬ ਦਾ ਕਲਚਰ, ਪੰਜਾਬ ਦੀ ਗੱਲ ਨਾ ਕਰ ਸਕੋ।
ਕੋਈ ਮੁੱਦਾ ਨਾ ਚੱਕ ਸਕੋ। ਇਹ ਇੱਕ ਵੱਡਾ ਜਿਹੜਾ ਮੈਨੂੰ ਲੱਗਦਾ ਰੀਜ਼ਨ ਜਿਹੜਾ ਬਹੁਤ ਮੰਦਭਾਗਾ ਹੈ। ਅਤੇ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ ਵੀ ਤੁਸੀਂ ਪੰਜਾਬ ਨਾਲ ਧੱਕਾ ਨਾ ਕਰੋ। ਜਿਹੜਾ ਤੁਸੀਂ ਕਰ ਰਹੇ ਹੋ ਇਹ ਬੜਾ ਗਲਤ ਹੈ, ਕਿਉਂਕਿ ਇੱਥੋਂ ਦਾ ਯੂਥ ਪਹਿਲਾਂ ਹੀ ਵਿਹਲਾ ਬੈਠਾ, ਜੇ ਕੋਈ ਚੰਗਾ ਕੰਮ ਕਰ ਰਿਹਾ ਤਾਂ ਉਹਨਾਂ ਨੂੰ ਕੰਮ ਕਰਨ ਦਿਓ। ਇਹ ਫਿਲਮ ਨੂੰ ਜਿਹੜਾ ਸੈਂਸਰ ਸਰਟੀਫਿਕੇਟ ਦਾ ਜੋ ਬਣਦਾ ਉਹ ਦਿੱਤਾ ਜਾਵੇ, ਕਿਉਂਕਿ ਇੰਨੇ ਲੰਮੇ ਸਮੇਂ ਤੋਂ ਫਿਲਮ ਬਣੀ ਪਈ ਹੈ ਅਤੇ ਫਿਲਮ ਜਿਹੜੀ ਰਿਲੀਜ਼ ਹੋਵੇ।
ਸਰ, ਮੂਵੀ ਬਣਾਉਣ ਦੇ ਵਿੱਚ ਕਿੰਨਾ ਕੁ ਖਰਚਾ ਆਇਆ? ਕਿਉਂਕਿ ਜੇਕਰ ਗੱਲ ਕਰੀਏ ਅਗਰ ਮੂਵੀ ਰਿਲੀਜ਼ ਨਹੀਂ ਹੁੰਦੀ ਤਾਂ ਕਾਫੀ ਨੁਕਸਾਨ ਵੀ ਜੋ ਕਿ ਹੈ, ਅ, ਜਿਹੜੇ ਟੀਮ ਨੇ ਉਹਨਾਂ ਨੂੰ ਉਠਾਉਣਾ ਪੈ ਸਕਦਾ। ਕਿੰਨਾ ਕੁ ਖਰਚਾ ਹੋਇਆ ਸੀ ਇਸ ਮੂਵੀ ਨੂੰ ਬਣਾਉਣ ਦੇ ਵਿੱਚ?
ਦੇਖੋ, ਖਰਚਾ ਤਾਂ ਇਹਨਾਂ ਦਾ ਅੱਸੀ ਤੋਂ ਕਰੋੜ ਦੇ ਵਿੱਚ ਹੋਇਆ ਹੋਇਆ, ਅੱਸੀ ਲੱਖ ਤੋਂ ਕਰੋੜ ਦੇ ਵਿੱਚ ਵਿੱਚ ਹੋਇਆ ਹੋਇਆ ਹੈ। ਮਤਲਬ ਇੱਕ ਇਹਨਾਂ ਨੇ ਵਧੀਆ ਫਿਲਮ ਬਣਾਈ ਸੀ ਇਹ ਸੋਚ ਕੇ ਵੀ ਅਸੀਂ ਸਿਨੇਮਾ ਉੱਪਰ ਲੈ ਕੇ ਆਉਣਾ, ਕਿਉਂਕਿ ਮੇਰਾ ਖਿਆਲ ਵੀਹ ਸੌ ਪੱਚੀ ਦੇ ਵਿੱਚ ਕੋਈ ਵੀ ਪੰਜਾਬੀ ਦੀ ਫਿਲਮ ਨਹੀਂ ਚੱਲੀ। ਜੇ ਕੋਈ ਬੋਲਦਾ ਤਾਂ ਉਹ ਗਲਤ ਬੋਲਦਾ, ਜੋ ਮੇਰਾ ਖਿਆਲ ਸਾਰੇ ਬੈਠੇ ਆ, ਕੋਈ ਫਿਲਮ ਨਹੀਂ ਚੱਲੀ।
ਜੀ ਜੀ ਬਿਲਕੁਲ, ਸਾਰੇ।
ਅਤੇ ਜੇ ਕੋਈ ਚੰਗੀਆਂ ਕਿਉਂ ਚੱਲੀ ਤਾਂ ਨਹੀਂ ਵੀ ਕਮੇਡੀ ਤੋਂ ਲੋਕ ਅੱਕ ਚੁੱਕੇ ਨੇ, ਤੰਗ ਆ ਚੁੱਕੇ ਨੇ। ਅਤੇ ਸਿਨੇਮਾ ਜਿਹੜਾ ਹੈ ਉਹ ਅਗਰ ਨਵਾਂ ਕੋਈ ਬੱਚਾ ਲੈ ਕੇ ਆ ਰਿਹਾ ਜਾਂ ਨਵੇਂ ਮੇਕਰ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਉਹਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ। ਅਤੇ ਇਹ ਜਿਹੜਾ ਮੈਂ ਕਹਿੰਦਾ ਵੀ ਤੁਸੀਂ ਵਿਤਕਰੇ ਦੀ ਗੱਲ ਕਰਦੇ ਸੀ, ਇਹ ਵਿਤਕਰੇ ਤੋਂ ਵੀ ਵੱਡਾ ਪੰਜਾਬ ਨਾਲ ਧੱਕਾ ਹੋ ਰਿਹਾ। ਇਸ ਕਰਕੇ ਜਿਹੜਾ ਮੈਨੂੰ ਲੱਗਦਾ ਵੀ ਸਾਰੀ ਪੰਜਾਬੀ ਇੰਡਸਟਰੀ ਨੂੰ ਜੁੜਨਾ ਚਾਹੀਦਾ, ਇਕੱਲੇ ਅਸੀਂ ਨਹੀਂ, ਹੋਰ ਲੋਕਾਂ ਨੇ ਵੀ ਫਿਲਮਾਂ ਬਣਾਈਆਂ ਨੇ, ਅੱਗੇ ਬਣਨੀਆਂ ਵੀ ਹੈ। ਅਸੀਂ ਵਾਰ-ਵਾਰ ਕਹਿੰਦੇ ਸਿਨੇਮਾ ਵੱਖਰਾ ਲੈ ਕੇ ਆਓ, ਵਧੀਆ ਸਿਨੇਮਾ ਬਣਾਓ, ਅਤੇ ਇਹ ਬਣਨਾ ਵੀ ਚਾਹੀਦਾ। ਪਰ ਇਹ ਬੜਾ ਹੀ ਮੈਂ ਕਹਿੰਦਾ ਵੀ ਮੰਦਭਾਗਾ ਅਤੇ ਸਰਕਾਰਾਂ ਲਈ ਵੀ ਜਿਹੜਾ ਤੁਸੀਂ ਵਿਤਕਰਾ ਕਰ ਰਹੇ ਹੋ ਇਹ ਨਾ ਕਰੋ। ਸਾਡੀ ਫਿਲਮ ਨੂੰ ਬਣਦਾ ਸਰਟੀਫਿਕੇਟ ਦਿਓ ਤਾਂ ਜੋ ਅਸੀਂ ਫਿਲਮ ਰਿਲੀਜ਼ ਕਰ ਸਕੀਏ।
ਜੀ ਬਿਲਕੁਲ, ਅ, Laal Salaam ਜੋ ਮੂਵੀ ਹੈ ਉਸਦੀ Releasing ਹੋਣੀ ਸੀ ਵਰਲਡ ਵਾਈਡ ਇੱਕ ਮਈ ਨੂੰ, ਪਰ ਹੁਣ ਜੋ Censor Board ਦੇ ਵੱਲੋਂ ਇਸ ਦੇ ਉੱਤੇ ਰੋਕ ਲਗਾ ਦਿੱਤੀ ਹੈ। ਗੱਲਬਾਤ ਕੀਤੀ ਗਈ ਸੀਗੀ ਟੀਮ ਮੈਂਬਰਾਂ ਦੇ ਨਾਲ, ਜਿਨ੍ਹਾਂ ਨੇ ਕਿਹਾ ਹੈ ਕਿ ਅ, ਸਰਕਾਰ ਨੂੰ ਇੱਕ ਵਾਰ ਜੋ ਕੀ ਹੈ ਫਿਰ ਆਪਣੇ ਫੈਸਲੇ ਤੇ ਜੋ ਕੀ ਹੈ ਸੋਚਣਾ ਚਾਹੀਦਾ ਹੈ, ਕਿਉਂਕਿ ਅ, ਇਹ ਮੂਵੀ ਜੋ ਕੀ ਹੈ ਆਮ ਜ਼ਿੰਦਗੀ ਦੇ ਨਾਲ ਜੁੜੀ ਹੋਈ ਹੈ। ਕੈਮਰਾਮੈਨ ਰਿਸ਼ਭ ਦੇ ਨਾਲ ਦੈਨਿਕ ਸਵੇਰਾ ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।